ਹਾਂਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਸਾਰਿਆਂ ਦਾ? ਟਾਈਮ ਹੋ ਗਿਆ 9:48, 28 ਤਰੀਕ, ਦਿਨ ਸ਼ਨੀਵਾਰ। ਅੱਜ ਸਾਡਾ ਅਗਲਾ ਦਿਨ ਟੂਰ ਦਾ। ਪਹਿਲੇ ਦਿਨ ਆਪਾਂ ਰਹੇ ਇੱਥੇ ਮੈਕਲੋਡਗੰਜ, ਧਰਮਕੋਟ। ਹੁਣ ਅੱਜ ਚੱਲੇ ਆਂ ਅੱਗੇ ਨੱਡੀ ਸ਼ਹਿਰ ਤੇ ਬ੍ਰੇਕਫਾਸਟ ਵਗੈਰਾ ਕਰ ਲਿਆ ਆਪਾਂ। ਹੋਟਲ ਬਹੁਤ ਵਧੀਆ, ਲੋਕੇਸ਼ਨ ਬਹੁਤ ਸ਼ਾਨਦਾਰ ਆ, ਬਹੁਤ ਹਾਈਟ ਤੇ ਬਣਿਆ। ਲਓ ਜੀ, ਬੈਗ ਬੂਗ ਲੈ ਆਂਦੇ ਆ, ਚੱਲੇ ਆਪਾਂ। ਇੱਧਰ ਚੱਲਣ ਡਈ ਟੇਬਲ ਟੈਨਿਸ। ਲੱਗੇ ਬਸ ਚੈੱਕ ਆਊਟ ਕਰਨ ਤੇ ਚੱਲੀਏ ਹੁਣ ਅਗਲੀ ਲੋਕੇਸ਼ਨ ਤੇ। ਵੇਖੋ ਹੁਣ ਕਿੱਥੇ ਜਾਂਦੇ ਆ, ਅਜੇ ਕੋਈ ਸਲਾਹ ਨਹੀਂ ਬਣੀ ਕਿੱਥੇ ਜਾਣਾ। ਲਓ ਜੀ, ਟਾਈਮ ਹੋ ਗਿਆ 12, ਆਪਣੇ ਨਿਕਲ ਆਏ ਹੋਟਲ ਚੋਂ। ਹੁਣ ਆਪਾਂ ਇੱਥੇ ਆਏ ਆ, ਜੋਨ ਚਰਚ ਵਾ ਇੱਕ, ਉਹ ਬੜੀ ਵਧੀਆ ਵੇਖਣ ਵਾਲੀ ਕਹਿੰਦੇ। ਤੇ ਇੱਕ ਨਾਲ ਪਾਰਕ ਹੈ, ਪਾਰਕ ਵੇਖਾਂਗੇ ਤੇ ਨਾਲੇ ਜੋਨ ਚਰਚ ਵਾ। ਤੇ ਹੁਣ ਅਸੀਂ ਵਾਪਸੀ ਜਾਣ ਡਏ ਆ, ਤਾਂ ਵਾਪਸੀ ਦੇ ਰਸਤੇ 'ਚ ਜੋ ਵੀ ਆਇਆ ਉਹਨੂੰ ਐਕਸਪਲੋਰ ਕਰਦੇ ਜਾਵਾਂਗੇ। ਤਾਂ ਹੀ ਟਾਈਮ ਨਾਲ ਨਿਕਲ ਆਏ ਆ ਹੋਟਲ ਚੋਂ। ਇਹ ਹੈ ਜੀ ਜੋਨ ਚਰਚ। ਇਹ ਆਂਹਦੇ ਵੀ ਅੰਮ੍ਰਿਤਸਰ ਡਿਸਟ੍ਰਿਕਟ ਜਿਹੜੇ ਜ਼ਿਲ੍ਹੇ ਦੀਆਂ ਚਰਚਾਂ ਵਾ, ਉਹਦੇ ਅੰਡਰ ਹੀ ਆਉਂਦੀ ਹੈ। ਬਾਕੀ ਇੱਕ ਇੱਥੇ ਲਾਗੇ ਪਾਰਕ ਆ, ਉੱਥੇ ਚੱਲੇ ਆ ਪਹਿਲਾਂ ਪਾਰਕ 'ਚ। ਤੇ ਪੂਰਾ ਰੌਣਕ ਮੇਲਾ, ਵਧੀਆ ਮਾਹੌਲ ਚਾਲ। ਇਹ ਹੈ ਜੀ ਜੋਨ ਚਰਚ। ਚਰਚ ਦੇ ਅੰਦਰ ਚੱਲੇ ਸੀ ਤੇ ਪਰ ਬਾਕੀ ਫੈਮਿਲੀ ਮੈਂਬਰ ਕਹਿੰਦੇ ਪਹਿਲਾਂ ਪਾਰਕ 'ਚ ਜਾਣਾ ਵਾ, ਕਿਉਂਕਿ ਅੱਧੇ ਮੈਂਬਰ ਸਾਡੇ ਉੱਥੇ ਖਲੋਤੇ ਆ, ਉਹ ਟਿਕਟਾਂ ਡੇ ਕਰਾਉਣ ਪਾਰਕਿੰਗ ਦੀ। ਪਾਰਕ ਦੇ ਵਿੱਚ ਟਿਕਟ ਲੱਗਦੀ ਆ, ਉੱਥੇ ਟਿਕਟ ਤੁਹਾਨੂੰ ਦੱਸਦੇ ਕਿੰਨੇ ਦੀ ਆ। ਆਹ ਹੈ ਜੀ ਪਾਰਕ, ਇਹਦੀ ਐਂਟਰੀ ਇੱਧਰ ਹੈ ਪਾਰਕਿੰਗ। CEO park ਧਰਮਸ਼ਾਲਾ। ਬਹੁਤ ਰੌਣਕ ਮੇਲਾ ਇੱਥੇ ਵੀ, ਬਹੁਤ ਟੂਰਿਸਟ ਆਇਆ। ਮੌਸਮ ਵੀ ਵਧੀਆ ਇੱਥੇ, ਪੰਜਾਬ ਨਾਲੋਂ 10-15 ਡਿਗਰੀ ਦਾ ਫਰਕ ਹੈਗਾ। ਬਾਹੁਲ ਹੀ ਖਾਣ ਲੱਗਾ ਵਾਂ।
ਹੋਏ ਇੱਥੇ 100 ਰੁਪਏ ਦਾ।
100 ਰੁਪਏ ਦਾ?
ਜਿਹੜਾ ਤਾਂ 20 ਰੁਪਏ ਦੇ, 100 ਰੁਪਏ ਦਾ ਖਾਂਦੇ ਹੋਏ ਆ।
ਚੱਲ ਕੋਈ ਨਹੀਂ, ਵਧੀਆ।
ਚਲੋ ਜੀ, ਹੋ ਗਈ ਐਂਟਰੀ ਸਾਡੀ ਪਾਰਕ 'ਚ। ਇਹਦੇ ਵਿੱਚ ਅਡਲਟ ਦਾ 25 ਰੁਪਏ ਆ, ਬੱਚਿਆਂ ਦਾ 10 ਰੁਪਏ। ਜਿਹੜੇ ਫੋਰਨਰ ਆਉਂਦੇ ਉਹਨਾਂ ਦਾ 100 ਰੁਪਏ ਐਂਟਰੀ ਆ। ਬੱਚਿਆਂ ਦੇ ਵਾਸਤੇ ਵੇਖਣ ਨੂੰ ਬਹੁਤ ਵਧੀਆ ਇੰਜੋਇਮੈਂਟ। ਇਹ ਆ ਜੀ ਪੁਲ ਦੀ ਐਂਟਰੀ, ਪਾਰਕ ਦੀ ਐਂਟਰੀ। ਪੁਲ ਬਹੁਤ ਜ਼ਿਆਦਾ ਹਿੱਲਣ ਡਿਆ। ਫਤਿਹ, ਓ ਫਤਿਹ, ਡਰ ਲੱਗਣ ਡਿਆ? ਥੱਲੇ ਵੇਖ ਕੇ, ਥੱਲੇ ਵੇਖ ਕੇ, ਥੱਲੇ ਵੇਖ ਕੇ ਜਾਣਾ ਵਾ। ਪਹੁੰਚ ਗਏ, ਪਹੁੰਚ ਗਏ। ਚਲੋ ਚਲੋ ਪੁੱਤ, ਪੁਲ ਬਹੁਤ ਹਿੱਲਣ ਡਿਆ ਅੱਜ। ਚਲੋ ਚਲੋ ਚਲੋ। ਬਹੁਤ ਵੱਡਾ ਪੁਲ ਹੈ, ਉੱਥੋਂ ਚੜ੍ਹ ਕੇ ਆਏ ਹੁਣ ਇੱਥੇ। ਇਸ ਤੋਂ ਫੇਰ ਅੱਗੇ ਇੱਕ ਉਹ ਵਧੀਆ ਸਿਸਟਮ ਬਣਾਇਆ। ਪੁਲ ਹਿਲਦਾ ਬੜਾ, ਪਰ ਉਦਾਂ ਮਜ਼ਾ ਬੜਾ ਹੁੰਦਾ ਇੱਥੇ। ਓਏ, ਪਹੁੰਚ ਗਿਆ? ਹਾਂ ਹਾਂ, ਚਲੋ ਚਲੋ ਜਾਓ। ਮੌਸਮ ਬਹੁਤ ਵਧੀਆ ਅੱਜ, ਧੁੱਪ ਨਹੀਂ ਚੜੀ ਮਾਸਾ ਵੀ। ਹੌਲੀ ਆ ਓਏ, ਤੂੰ ਤਾਂ ਬਹੁਤ ਹਿਲਾਉਣ ਡਿਆ। ਟਾਈਮ ਹੋ ਗਿਆ ਜੀ 12:15 ਤੇ ਧੁੱਪ ਬਿਲਕੁਲ ਨਹੀਂ ਹੈਗੀ। ਮੌਸਮ ਬਹੁਤ ਵਧੀਆ ਇੱਥੇ ਕੱਲ੍ਹ ਦਾ। ਕੱਲ੍ਹ ਬਾਰਿਸ਼ ਆਈ ਸੀ ਬੜੀ, ਉਹਦੇ ਕਰਕੇ ਅੱਜ ਮੌਸਮ ਵਧੀਆ। ਅੱਗੇ ਫੇਰ ਸਟਾਰਟ ਪੁਲ। ਇਹ ਪੂਰਾ ਟਰੈਕਿੰਗ ਵਾਲਾ ਸਿਸਟਮ ਬਣਾਇਆ, ਟਰੈਕਿੰਗ ਕਰਨੀ ਪੈਣ ਡਈ ਹੈ। ਉਹ ਥੱਲਿਓਂ ਆਏ, ਉਹ ਉੱਪਰ ਆ ਸਾਰੀ ਪਾਰਕ, ਉਹ ਬਣੇ ਉੱਤੇ ਵੇਖਣ ਵਾਲੇ। ਇਹ ਕੀ ਆ? ਕੀ ਆ? ਲੈ, ਇਹ ਕੰਨਿਆ ਵਾ। ਇਹ ਆ ਗਏ ਜੀ ਨੱਡੀ। ਨੱਡੀ ਲਏ ਆਪਾਂ ਰੂਮ। ਰੂਮ ਦੇ ਵਿੱਚੋਂ ਵਿਊ ਬਹੁਤ ਸੋਹਣਾ।
ਲਓ ਜੀ, ਟਾਈਮ 4 ਵੱਜ ਗਏ ਆ। ਰੋਟੀ ਪਾਣੀ ਖਾ ਲਿਆ ਆਪਾਂ ਦੁਪਹਿਰਾਂ ਦਾ ਤੇ ਇੱਧਰ ਨੱਡੀ ਸ਼ਹਿਰ ਰੁਕੇ ਆ ਅੱਜ ਰਾਤ। ਬਹੁਤ ਵਧੀਆ ਸ਼ਹਿਰ, ਮੌਸਮ ਬਹੁਤ ਵਧੀਆ। ਧੁੱਪ ਦਾ ਕੋਈ ਨਾਮੋ ਨਿਸ਼ਾਨ ਹੈ ਨਹੀਂ ਅੱਜ। ਸਵੇਰ ਦੀ ਧੁੱਪ ਨਹੀਂ ਚੜ੍ਹੀ ਇੱਥੇ। ਆ ਆਪਣੇ ਵੀਰ ਭਰਾ ਆਏ ਨਾਲ, ਰੋਟੀ ਪਾਣੀ ਖਾ ਕੇ ਆਏ ਜਾਂਦੇ, ਫਿਰ ਤੁਰ ਕੇ ਆਈਏ ਹੁਣ। ਇਹ ਹੈਗਾ ਆਪਣਾ ਯੋਗਾ ਮੈਡੀਟੇਸ਼ਨ ਸੈਂਟਰ।
ਗੈਸ ਨਹੀਂ ਰੁਕਣੀ ਚਾਹੀਦੀ ਕਦੀ ਵੀ।
ਹੋਰ ਇੱਥੇ ਕੀ ਵੇਖਣ ਵਾਲਾ? ਉਹ ਜਿਹੜਾ ਮੰਦਿਰ ਕਿੱਥੇ ਭਲਾ? ਇਹੀ ਆ ਮੈਡੀਟੇਸ਼ਨ।
ਛੋਟੀ ਆ।
ਆਹ ਵੇਖ।
ਛੋਟੀ ਆ, ਕੈਪ ਛੋਟੀ ਆ। ਵੱਡੀ ਕਢਾਓ। ਇਹ ਲਈਏ ਯਾਰ ਕੈਪ।
ਬਣੀ ਬਣੀ ਗੱਲ।
ਉਹ ਲਓ ਫਿਰ ਹੈਟ ਆ ਜਿਹੜੀ। ਕਾਊਬੁਆਏ ਕੈਪ।
ਆਹ ਵਾਲੀ ਯਾਰ।
ਬੰਦੇ ਲੁੱਟ ਕੇ ਆਇਆ ਹੁਣ।
ਨਹੀਂ, ਆਹ ਠੀਕ ਆ।
ਓਏ।
ਓਏ ਹੋਏ ਹੋਏ।
ਹੈਂ?
ਹਾਂ, ਹਾਂ।
ਇਹ ਤੇ ਟੋਕਰਾ ਮੁੱਧਾ ਮਾਰਿਆ ਹੁੰਦਾ ਛੋਟਾ।
ਨਹੀਂ।
ਇਹ ਨਹੀਂ ਸਹੀ।
ਉਹ ਵਾਲੀ ਜੀ ਵੱਡੀ ਚਾਹੀਦੀ।
ਸਾਈਡ ਤੇ ਹੋ ਜਾਓ।
ਨਹੀਂ, ਇਹ ਨਹੀਂ।
ਓਏ।
ਓਏ ਹੋਏ।
ਓਏ, ਆਈ ਚੀਜ਼।
ਨਹੀਂ।
ਨਹੀਂ ਮੈਰੀ ਸਾਹਿਬ।
ਨਹੀਂ, ਆਹ ਠੀਕ ਆ।
ਹੈਂ?
ਆਹ ਠੀਕ ਆ।
ਹਾਂ। ਓ ਯਾਰ, ਇਹ ਲੈ, ਆਹ ਲੈ ਲੈਣੇ।
ਆ ਜੋਸ।
ਓਏ ਹੋਏ।
ਹੈਂ? ਨਹੀਂ।
ਨਹੀਂ ਮੈਂ।
ਲੈ ਫੋਟੋ ਕਢਾਓ ਇਹਦੀ ਇੱਕ, ਗੱਡੀ ਦੇ ਪਿੱਛੇ ਟੰਗੀ ਐ।
ਨਹੀਂ, ਨਹੀਂ, ਠੀਕ ਆ। ਉਹ ਠੀਕ ਆ ਯਾਰ, ਹਿਮਾਚਲ ਵਾਲੀ ਠੀਕ ਆ।
ਉਹ ਵਾਲੀ ਦੇ, ਆਹ ਵਾਲੀ ਵੱਡੀ।
ਭਾਜੀ, ਆਪਾਂ ਸੁਣੀ ਏ। ਮੰਨੋ ਕਿਹਦੀ ਗੱਲ।
ਨਹੀਂ, ਨਹੀਂ, ਨਹੀਂ।
ਕਿਹੜੀ?
ਨਹੀਂ ਮੰਨਦਾ ਕਿਸੇ ਦੀ ਗੱਲ।
ਬਲੈਕ?
ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਉਹ ਵੀ ਹੈਗੀ ਕੰਨਾਂ ਵਾਲੀ, ਲੰਬੇ ਵਾਲੀ, ਉਹ ਉੱਤੇ।
ਉਹ ਲੈ। ਉਹ ਲੈ। ਉਹ ਆ ਲੱਗਦਾ ਨੂੰ ਵਾਲੀ।
ਛੋਟੀ ਆ।
ਨਹੀਂ, ਨਹੀਂ,
ਠੀਕ ਹੈ।
ਸਾਈਜ਼ ਛੋਟਾ।
ਹਾਂ, ਠੀਕ ਹੈ, ਪਰ ਕਲਰ ਉਹ ਦੂਜਾ ਦੇ, ਇਹ ਸਹੀ ਲੱਗਦਾ। ਬਣੇ ਵਿਖਾਇਓ ਫੋਟੋ, ਇਹ ਨਹੀਂ ਕਲਰ।
ਹਾਂਜੀ, ਅੱਜ ਘੁੰਮ ਰਹੇ ਆਂ ਆਪਾਂ ਨੱਡੀ ਤੇ ਆ ਵੀਰ ਜੀ ਨੂੰ ਪੁੱਛਦੇ ਆਂ ਵੀ ਕਿੱਦਾਂ ਦਾ ਲੱਗਾ ਤੁਹਾਨੂੰ?
ਇਹ ਇੰਟਰਵਿਊ ਲਓ ਜੀ, ਅਸੀਂ ਇੰਟਰਵਿਊ ਤੋਂ ਬਗੈਰ ਨਹੀਂ ਗੱਲ ਕਰਦੇ।
ਹਾਂਜੀ, ਹਾਂਜੀ, ਪਹਿਲਾਂ ਆਪਣਾ ਨਾਂ ਦੱਸੋ ਜੀ।
ਸਾਡਾ ਨਾਂ ਹੈ ਸਰਦਾਰ ਜਸਪ੍ਰੀਤ ਸਿੰਘ।
ਬਾਜਵਾ?
ਗੜਗੱਜ।
ਗੜਗੱਜ ਸਿੰਘ।
ਗੜਗੱਜ।
ਹਾਂ, ਠੀਕ ਹੈ ਜੀ। ਤੇ ਹੁਣ ਆਪਣੇ ਦੋ
ਏਦਾਂ ਹੀ ਵੀਰ ਜੀ, ਅਸੀਂ ਨਿਕਲੇ ਆਂ ਕੱਲ੍ਹ ਦੇ।
ਹਾਂਜੀ, ਆਹ ਚੈੱਕ ਕਰੋ।
ਤੇ ਕੱਲ੍ਹ ਦੇ ਅਸੀਂ ਨਿਕਲੇ ਆਂ ਤੇ ਮੌਸਮ ਵੇਖੋ।
ਹਾਂ।
ਜਿਹੜੀ ਅਸੀਂ ਗੱਡੀਆਂ ਚਲਾਈਆਂ ਆ ਨਾ 2 ਦਿਨ, ਬੜੀ ਟ੍ਰੈਫਿਕ ਸੀ, ਬੜਾ ਜਾਮ ਸੀ, ਪਰ ਅਸੀਂ ਫੇਰ ਰੁਕੇ ਕਿਤੇ ਨਹੀਂ। ਹਾਂ। ਮੀਂਹ, ਬਰਸਾਤ, ਹਨੇਰੀ, ਝੱਖੜ ਸਭ ਵੇਖਿਆ, ਤੁਰਿਆ, ਆਂਦੇ ਜਾਂਦੇ ਬਹੁਤ ਮਜ਼ਾ ਆਇਆ ਜੀ। ਘੁੰਮਣ ਵਾਲੀ ਜਗ੍ਹਾ ਏ। ਅਸੀਂ ਸਨਸੈੱਟ ਵਿਊ ਪੁਆਇੰਟ ਤੇ ਆਏ ਆਂ ਜੀ। ਤੇ ਅਸੀਂ ਹੁਣ ਕੋਲਡ ਡਰਿੰਕ ਦੇ ਨਾਲ
ਬੱਦਲਵਾਈ ਇੰਨੀ ਜ਼ਿਆਦਾ ਵਾ ਕਿ ਅਸੀਂ ਬੱਦਲਾਂ 'ਚ ਲੁਕੇ ਹੋਏ ਆਂ।
ਬੱਦਲਾਂ 'ਚ ਹੀ ਲੁਕੇ, ਬੱਦਲ ਸਾਡੇ ਆਲੇ ਦੁਆਲੇ ਹੀ ਆ। ਸਿਕਿਉਰਿਟੀ ਲੱਗੀ।
ਸਵੇਰ ਦੇ ਆਏ ਆ, ਸੂਰਜ ਦਾ ਮੂੰਹ ਨਹੀਂ ਵੇਖਿਆ ਆਪਾਂ।
ਸਵੇਰ ਦਾ ਸੂਰਜ ਦਾ ਮੂੰਹ ਨਹੀਂ ਵੇਖਿਆ ਤੇ ਅਸੀਂ ਸਵੇਰ ਕਈ ਬੰਦਿਆਂ ਨੇ ਨਹਾ ਕੇ ਨਹੀਂ ਵੇਖਿਆ।
ਨਹੀਂ ਨਹਾਤਾ ਜੀ।
ਅੱਛਾ, ਨਹਾਤਾ?
ਸਾਰਿਆਂ ਨਹਾਤਾ।
ਓਕੇ, ਓਕੇ, ਸਾਰਿਆਂ ਨੇ ਨਹਾ ਲਿਆ ਸੀ, ਪਾਣੀ ਗਰਮ ਸੀ। ਕਮਰੇ ਸਾਡੇ ਬਹੁਤ ਸੋਹਣੇ ਆ।
ਅਸੀਂ ਪੂਰੇ ਟੌਪ ਤੇ ਕਮਰੇ ਲਏ ਆ।
ਹਾਂ, ਵਿਊ ਹੁਣ ਚੈੱਕ ਕਰੋ, ਥੋੜ੍ਹਾ ਜਿਹਾ ਮੌਸਮ ਸਾਫ਼ ਹੋਇਆ।
ਡਿਆ ਵਾ, ਮੌਸਮ ਵੇਖੋ ਤੁਸੀਂ।
ਹੁਣ ਸਾਫ਼ ਹੋਇਆ ਥੋੜ੍ਹਾ।
ਨਹੀਂ ਰੀਸਾਂ, ਨਹੀਂ ਰੀਸਾਂ। ਬਿਲਕੁਲ। ਜਿਹੜੀ ਗੱਲ ਬਣ ਚੱਲੀ ਨਾ ਅੱਜ, ਨਹੀਂ ਰੀਸਾਂ।
ਹਾਂ।
ਤੇ ਹੁਣ ਕੋਲਡ ਡਰਿੰਕ ਚੱਲੂਗੀ, ਹੁਣੇ ਚਾਹ ਪੀਤੀ, ਮਗਰੇ ਕੋਲਡ ਡਰਿੰਕ ਆ।
ਵਲੌਗ ਨੂੰ
ਤੇ ਢਿੱਡ ਦਾ ਅਸੀਂ ਉਹ ਹਾਲਾਤ ਬਣਾ ਦੇਣੇ, ਯਾਦ ਕਰੂ।
ਠੀਕ ਐ।
ਵੀਰਾਂ, ਭਰਾਵਾਂ, ਭੈਣਾਂ, ਸੰਗਤਾਂ ਨੂੰ, ਦਰਸ਼ਕਾਂ ਨੂੰ, ਕਸਟਮਰ ਨੂੰ ਜ਼ਿਆਦਾ ਤੋਂ ਜ਼ਿਆਦਾ ਵਿਊ ਦਿਓ ਤੇ ਪੈਸੇ ਆਉਣ ਤੇ ਅਸੀਂ ਖਰਚਣ ਨੂੰ ਫੇਰ ਪਹਾੜਾਂ ਲਾਈਏ।
ਉਹਨਾਂ ਪੈਸਿਆਂ ਤੇ ਇੱਥੇ ਆਏ ਆ।
ਅਸੀਂ ਤੁਹਾਡੇ ਪੈਸਿਆਂ ਦਾ ਤੇ ਬੁਲਟ ਕਢਾਇਆ, ਹੁਣ ਅਸੀਂ ਗੱਡੀ ਲੈਣੀ, ਜੀਸੂ ਨੇ ਦੇ ਦਿੱਤੀ ਗੱਡੀ, ਅਸੀਂ ਜਾਣਾ ਪਹਾੜਾਂ ਨੂੰ।
ਜੀਸੂ ਨੇ ਦੇ ਦਿੱਤੀ ਗੱਡੀ, ਅਸੀਂ ਜਾਣਾ ਨੱਡੀ।
ਏਸੇ ਕਰਕੇ ਅਸੀਂ ਆਏ ਨੱਡੀ।
ਪੈਸਾ ਬੜਾ ਆਇਆ, ਕਿਰਸ ਕੋਈ ਨਹੀਂ ਕਰਨੀ।
ਜੱਸੂ ਨੇ ਦਿੱਤੀ ਸੀ ਗੱਡੀ, ਤਾਂਹੀਓ ਆਪਾਂ ਆਏ ਨੱਡੀ।
ਜੱਗਿਆ ਉੱਧਰ ਵੇ।
ਉੱਧਰ ਵੇਖੋ।
ਸਨ ਪੁਆਇੰਟ ਤੁਸੀਂ ਵਿਖਾ ਕੇ ਛੱਡਣਾ ਲੱਗਦਾ ਸਾਨੂੰ।
ਉਹ ਬੈਂਚ ਤੇ ਬਈਏ, ਉਹ ਬੈਂਚ ਤੇ।
ਚਲੀਏ ਯਾਰ।
ਇਹ ਪੁਆਇੰਟ ਹੈਗਾ ਵਾ ਸਨ ਪੁਆਇੰਟ। ਹਾਂ, ਇਹ ਹੈ ਜੀ ਸਨਸੈੱਟ ਪੁਆਇੰਟ।
ਨਹੀਂ।
ਇਹ ਸਨਸੈੱਟ ਪੁਆਇੰਟ ਆ।
ਨਹੀਂ।
ਇਹ ਭਾਜੀ ਕਿੱਥੇ ਚੱਲੇ ਜੇ?
ਹਾਂ ਜੀ।
ਉਹ ਉੱਥੋਂ ਆਏ ਆ, ਕਿੱਧਰ ਜਾਣ ਕਿੱਥੇ ਡਏ ਆਪਾਂ?
ਜਾਣ ਡਏ ਆ ਜੀ ਆਪਾਂ।
ਅਸੀਂ ਜਾਣ ਡਏ ਸਨਸੈੱਟ ਪੁਆਇੰਟ ਲਾਗੇ।
ਗੱਲ ਆਪਣੀ ਹੋਈ ਵੀ ਉਹ ਬੈਂਚ ਤੇ।
ਸਿਆਣੇ ਕਹਿੰਦੇ ਸੀ ਕਿ ਰੱਬ ਦੀ ਧੁੰਨੀ।
ਉਹ ਹੋਟਲ ਤੇ।
ਓਏ ਰੱਬ ਦੀ ਧੁੰਨੀ।
ਹਾਂ, ਠੀਕ ਹੈ, ਚਲੋ ਜੀ। ਇਹ ਟਰੈਕਿੰਗ ਵਾਲਾ ਰਸਤਾ ਵਾ ਇਹ। ਤੇ ਅਸੀਂ ਚੱਪਲਾਂ ਪਾ ਕੇ ਆ ਗਏ ਆ।
ਸੂਰਮੇ ਚੱਪਲਾਂ 'ਚ ਈ ਕਰਦੇ ਆ ਟਰੈਕਿੰਗ।
ਆਹ ਸਾਹਮਣੇ ਪਿੰਡ ਆ ਕੋਈ ਲੱਗਦਾ। ਉਹ ਸਾਰਾ ਵਸਿਆ ਪੂਰਾ ਪਿੰਡ ਈ ਲੱਗਣ ਡਿਆ।
ਪਿੰਡ ਆ, ਸਰਪੰਚੀ ਇਲੈਕਸ਼ਨ ਚੱਲਣ ਡੇ।
ਅਸੀਂ ਤਾਂ ਹੀ ਆਏ ਆ, ਮੁਆਇਨਾ ਕਰਨ ਆਏ ਆ।
ਅਸੀਂ ਸਰਕਾਰੀ ਬੰਦੇ ਆ, ਅਸੀਂ ਉਹ ਕਰਨ ਆਏ ਆ, ਚੋਣ ਜਾਬਤਾ ਲਾਉਣ। ਜੀ, ਇਹੋ ਜਿਹੇ ਵਲੌਗ ਕਿਤੇ ਨਹੀਂ ਮਿਲਣੇ, ਜੋ ਗੱਲਾਂ ਅਸੀਂ ਤੁਹਾਨੂੰ ਦੱਸਦੇ ਆ ਨਾ, ਬੜੇ ਨੈਚੁਰਲ ਤਰੀਕੇ ਨਾਲ ਸਮਝਾ ਕੇ, ਵਧੀਆ ਤਰੀਕੇ ਨਾਲ।
ਜਿਹੜੇ ਖੂਹ 'ਚ ਅਸੀਂ ਸੁੱਟਾਂਗੇ, ਉੱਥੇ ਕੋਈ ਨਹੀਂ ਸੁੱਟੂਗਾ।
ਇਸ ਲਈ ਵੱਧ ਤੋਂ ਵੱਧ ਤੁਹਾਨੂੰ ਵੇਖੋ, ਵਿਊ ਦਿਓ। ਹਾਂ। ਤੇ ਪੈਸੇ ਸਾਨੂੰ ਆਉਣ।
ਅਗਲਾ ਟੂਰ ਅਸੀਂ ਫੇਰ ਬਣਾਈਏ।
ਉਹ ਤੁਹਾਨੂੰ ਵੀ ਦਵਾਂਗੇ ਤੇ ਇੱਥੇ ਆਪ ਵੀ ਆਵਾਂਗੇ।
ਇੱਥੇ ਕਿੱਥੇ ਗੱਡੀ ਚਾੜਨੀ ਯਾਰ?
ਜੀ, ਅਸੀਂ ਤੁਹਾਨੂੰ ਪਹਿਲੇ ਦੱਸਿਆ ਸੀ ਪਿਛਲੇ ਆਪਣੇ ਟੂਰ ਦੇ ਵਲੌਗ ਦੇ ਵਿੱਚ ਕਿ ਆਪਾਂ ਲੈਣੀ ਆ ਸਕਾਰਪੀਓ ਐਨ। ਪਰ ਤੁਸੀਂ ਸਾਡੇ ਟੂਰ, ਕੀ ਕਹਿੰਦੇ, ਵਲੌਗਾਂ ਨੂੰ ਜ਼ਿਆਦਾ ਪਿਆਰ ਨਹੀਂ ਦੇ ਸਕੇ। ਹਾਂ। ਤੇ ਸਾਡੀ ਸਕਾਰਪੀਓ ਐਨ ਨਹੀਂ ਜੀ ਆਈ ਅਜੇ। ਹੁਣ ਆਪਾਂ ਜਾ ਰਹੇ ਆਂ ਲੇਹ ਲਦਾਖ, ਨੈਕਸਟ ਟੂਰ ਆ ਸਾਡਾ ਲੇਹ ਲਦਾਖ ਦਾ।
ਹਾਂ, ਜੇ ਸਾਨੂੰ ਸਬਸਕ੍ਰਾਈਬ ਕਰ ਲਓ ਜੇ ਸਾਡੇ ਅਗਲੇ ਵਲੌਗ ਵੇਖਣੇ ਤੇ।
ਸਾਡੀ ਆ 11 ਤਰੀਕ ਦੀ। ਸ਼ੱਕਰਪਾਰਾ ਕਰਿਓ ਸਾਨੂੰ।
ਜੇ ਸਾਡੇ ਅਗਲੇ ਵਲੌਗ, ਲਦਾਖ ਵਾਲੇ ਵਲੌਗ ਵੇਖਣਾ ਚਾਹੁੰਦੇ ਜੇ।
11 ਤਰੀਕ ਤੋਂ ਤੁਹਾਨੂੰ ਲਦਾਖ ਦਾ ਵਲੌਗ ਵਿਖਾਉਣਾ ਸ਼ੁਰੂ
ਚੜ੍ਹਾਈ ਤੇ ਭੱਜ ਲੈਂਦੇ ਓ ਤੁਸੀਂ ਸਾਰੇ ਜਣੇ? ਚੜ੍ਹਾਈ ਤੇ ਭੱਜ ਲੈਂਦੇ ਓ?
ਜੇ ਭੱਜਣਾ ਪਿਆ।
ਉਹ ਕੁੱਤਾ ਹੈਗਾ ਨਾ।
ਨਹੀਂ, ਉਹ ਨਹੀਂ ਪੈਂਦਾ।
ਅਸੀਂ ਨਹੀਂ ਭੱਜ ਕੇ ਲੈਂਦੇ।
ਹੈਂ?
ਓਏ, ایہہ کتے نوں پچھو کتھے بھجوگا سانوں ویکھ کے۔ اوہنوں بھجن دی لوڑ آ، سانوں نہیں بھجن دی لوڑ۔
اوہ کتا نہیں، سلیڈا اوہ۔ گھڑی کو اوہنے گائیں بن جانا۔
ایدھروں بھالو وی آ سکدا جے۔ آہ بھالو والا ایریا جے ایدھر۔ آ ویکھو، اسیں آ کتھے گئے آں۔
لگا تاں ہیگا بھالو۔
ایدھر ککھ نہیں ہیگا جتھے آ گئے آپاں۔
چل سیوکا، ایتھے تاں
کم خطرے والا جے ایتھے۔ آہ بھائی دے مگر لگے آں، ویڈیو ثبوت جے، جے کوئی گل بات ہو گئی کسے نوں۔ اگے اوہ لگے آ۔ لو جی، فائنل اسیں پہنچ گئے آں۔ جیہڑیاں سانوں اتوں اوہ اپروں کرسیاں دکھن ڈئیاں تے ایتھے ای بہنا جا کے۔ آہ جے کرسیاں۔ اوہ کتھوں ہوٹل توں ویکھ کے آئے آں۔ اوہ ہوٹل دے وچ اسیں، کہندے اوہ سامنے کرسیاں تے بہنا جا کے۔ تے ایتھوں نظارہ لینا زندگی دا۔ آہ ویکھو جی، آہ کتھے لوک سروائیو کرن ڈئے آ۔
سروائیو نہیں کر رہے۔
ایہہ مطلب
ایہہ سوہنی زندگی بتا رہے نیں۔ زندگی بتاؤن دے رول رب نے کوئی نہیں بنائے، بندے نے بنائے۔ دیکھو، ایتھے وی لوک رہ رہے نیں، کتے خوشی نال رہ رہے، شہراں چ وی رہ رہے آ، اک دوجے نوں مار مکاؤن وی ڈئے آ۔ ایہہ سب زندگی دے رنگ آ۔ نظارے لو، ہسو، کھیڈو، کھاؤ، پیو، نچدے ٹپدے رہو۔
کھاؤ، پیو، لو آنند۔ اگے پنجابی۔
اگے پنجابی ڈیش بھرو۔
ہاں۔
اک سائیکل تے وی پا کے ویکھ لو۔
ہن بھائی، ہیلو، ہن لتاں چیک کری جاندے جدوں سیانے بھا نے تہانوں دسیا تھلے نہ جاؤ، تھلے جوکاں وا، پر نہیں منے آ سارے۔
لڑدیاں نا آپس چ۔
نہیں مندے۔
ہن آہ ویکھو لتاں چوں نکلیاں نیں، تن ایہناں دی لت چوں نکلیاں، دو ایدھروں تے دو ای ایدھروں۔
ساڈا تاں ڈیلی the record ہے، کیا کرنا، کیا ایہہ صرف 2 مہینے بعد، 2 مہینے بعد نہیں ہوندی۔
ایہہ اجے لتاں والیاں ای نیں۔
ایہہ بارش دے سیزن۔
ہاں جی، برسات دے ٹائم وچ۔
باہر آئے نا مینہ زیادہ۔
باہر
اینے پیسے لینے چاہیدے۔
کی؟
پیسے بہت لے۔
آہ زپ لائن۔ ایہدا ریٹ ہیگا جی 500 روپیہ۔
اوئے یار، سوہنا ای رات۔
جو کہ بہت زیادہ۔ صرف اینی کو زپ لائن۔
ہاں، تے ہور کی کرنا اوتھے؟ ایتھے گلاں سن ڈئے۔
ایتھوں گئے آ تے اوہ کرسیاں۔ کہندے اوتھے ای جا کے بہنا۔ ویکھ لو کتھے چل گئے آپاں۔ ہن ساہ لین ڈئے واری واری۔ اک بھا آہندا لتاں نوں تیل لواؤنا۔ ہاں جی، اج دی ویڈیو نوں ایتھے کردے آں جی سماپت۔ بارش بہت زیادہ تیز آ، موسم بڑا خراب ہویا ایتھے۔ اج سارا دن ای مینہ آؤندا رہیا کیوں سویر توں۔ بدل بہت زیادہ رہیا، تھلے تے بہت مینہ آؤندا رہیا، مکلوڈ گنج، دھرمشالا۔ اسیں نڈی آئے اتے، ایتھے ہن بارش پین ڈئی بہت زیادہ، موسم بڑا خراب آ۔ چلو ٹھیک آ جی، اوکے، گڈ نائٹ۔